ਕਈ ਵਾਰੀ ਅਸੀਂ ਰੋਕਣੇ ਆ ਤੇ ਰੋਕਦੇ ਆ ਰੋਕਦੇ ਆ ਦੌੜ ਜਾਂਦੇ ਨੇ। ਮਤਲਬ ਇਹ ਗੱਲ ਨਹੀਂ ਗੀ ਠੀਕ ਹੈ, ਨਹੀਂ ਗੀ ਚੱਲਣੀ।
ਕੀ ਲੱਗਦਾ ਕਿੰਨੇ ਕੁ ਲੋਕ ਨਸ਼ੇੜੀ ਇਹਦੇ ਚ?
ਵੇਖੋ, ਇਹ ਤੇ ਨਹੀਂ ਮੈਂ ਕਹਿ ਸਕਦਾ ਵੀ ਕਿੰਨੇ ਨਸ਼ੇੜੀ ਨੇ, ਪਰ ਇਹ ਧਿਆਨ ਰੱਖੀਦਾ, ਜੇ ਕੋਈ ਨਸ਼ਾ ਨੁਸ਼ਾ ਕੀਤਾ ਜਾਪਦਾ ਤੇ ਉਹਨੂੰ ਘੇਰ ਕੇ ਤੇ ਪਤਾ ਕਰੀਦਾ।
ਕੀ ਲੱਗਦਾ ਇਹ ਜਿਹੜੇ ਲੋਕ ਪ੍ਰੋਫੈਸ਼ਨਲ ਡਰਾਈਵਰਸ ਨੇ ਕਿ ਜਾਂ ਫਿਰ?
ਇਹ ਕੋਈ ਵੀ ਪ੍ਰੋਫੈਸ਼ਨਲ ਡਰਾਈਵਰ ਨਹੀਂ, ਇਹਨਾਂ ਕੋਲ ਲਾਇਸੈਂਸ ਹੀ ਅੱਧੇ ਕੋਲ ਹੈ ਨਹੀਂ। ਕਿਸੇ ਵਿਰਲੇ ਵਾਂਝੇ ਕੋ ਹੋਏਗਾ। ਇਹਨਾਂ ਨੂੰ ਅੱਜ ਦੱਸਤਾ ਵੀ ਜਿਹੜਾ ਜੇ ਕੋਈ ਇਹਨਾਂ ਨੂੰ ਟਾਈਮ ਦਿੱਤਾ ਅਫਸਰਾਂ ਨਾਲ ਗੱਲ ਕਰਕੇ, ਤੇ ਫਿਰ ਇਹਨਾਂ ਨੂੰ ਦੋ ਚਾਰ ਦਿਨਾਂ ਪੰਜਾਂ ਦਾ ਟਾਈਮ ਦਿਆਂਗਾ, ਜਿਹਦੇ ਵਿੱਚ ਆਪਣੇ ਲਾਇਸੈਂਸ ਅਪਲਾਈ ਕਰਕੇ ਤੇ ਆਪਣੀਆਂ ਰਸੀਦਾਂ ਲਿਆ ਕੇ ਦੇਣਗੇ ਤੇ ਆਪਣੇ ਜਿਹੜੇ ਵਹੀਕਲ ਨੇ ਉਹਨਾਂ ਦੀਆਂ ਆਰਸੀ ਅਪਲਾਈ ਕਰਕੇ ਤੇ ਰਸੀਦ ਲਿਆ ਕੇ ਦੇਣਗੇ, ਨਹੀਂ ਤੇ ਇਹਨਾਂ ਦੇ ਖਿਲਾਫ ਕਾਰਵਾਈ ਕਰੂੰਗਾ ਜੀ।
ਯੂਨੀਅਨ ਦੇ ਪ੍ਰਧਾਨ ਸੱਜੇ ਹੱਥ ਖੜੇ ਆ, ਇਹ ਗੱਲ ਤੁਹਾਡੇ ਨਾਲ ਛੇ ਮਹੀਨੇ ਪਹਿਲਾਂ ਵੀ ਇਹ ਕਰਕੇ ਗਏ।
ਇਹ ਫਿਰ ਹੁਣ ਇਹ ਜਾਣਨ ਵੀ ਕਿਉਂ ਝੂਠ ਮਾਰਦੇ ਨੇ, ਅਸੀਂ ਤੇ ਸੱਚ ਤੇ ਖੜੇ ਆ। ਉੱਧਰ ਵੀ ਦੱਸਿਆ ਤੇ ਅੱਜ ਵੀ ਸਾਡੀ ਉਹੀ ਗੱਲ ਹੈ। ਚਲੋ ਅਸੀਂ ਮਾਣ ਕਰਨੇ ਆ, ਬੰਦੇ ਸਾਰੇ ਸਾਰੇ ਆਪਣਾ ਰੋਟੀ ਪਾਣੀ ਕਮਾਉਣ, ਪਰ ਇਹ ਇਹ ਇੰਨਾ ਕੁ ਕਮਾਉਣ ਜਿੰਨੇ ਨਾਲ ਸਾਰਿਆਂ ਦਾ ਗੁਜ਼ਾਰਾ ਹੁੰਦਾ ਰਹੇ। ਇਹ ਨਹੀਂ ਵੀ ਕਿਸੇ ਦਾ ਨੁਕਸਾਨ ਕਰਕੇ ਆਪਣਾ ਰੋਟੀ ਪਾਣੀ ਕਮਾਉਣ ਦਾ ਕੋਈ ਏਡਾ ਵਧੀਆ ਨਹੀਂ ਗੱਲ ਹੈ।
ਆਮ ਤੌਰ ਤੇ ਈ-ਰਿਕਸ਼ਾ ਦਾ ਹੀ ਐਕਸੀਡੈਂਟ ਸੁਣਨ ਨੂੰ ਮਿਲਦਾ ਵਾ, ਕਿਉਂ?
ਇਹ ਮੱਤ ਬੁੱਧੀ ਹੈ ਹੀ ਇਹਨਾਂ ਦੀ। ਵਿੱਚ ਚਾਲੀ ਪੰਜਾਹ ਪਰਸੈਂਟ ਬੰਦੇ ਜਿਨ੍ਹਾਂ ਕੋਲ ਲਾਇਸੈਂਸ ਹੀ ਨਹੀਂ, ਜਿਨ੍ਹਾਂ ਨੂੰ ਡਰਾਈਵਰੀ ਦਾ ਪਤਾ ਹੀ ਨਹੀਂ। ਇੱਕ ਦਿਨ ਮੈਂ ਇੱਕ ਵੇਖਿਆ, ਉਹਨੂੰ ਚੁੱਕ ਕੇ ਪਤਾ ਲੱਗਾ ਵੀ ਉਹਦੇ ਘਰ ਦੇ ਉਹਨੂੰ ਉੱਤੇ ਬਿਠਾ ਦਿੰਦੇ ਨੇ, ਥੱਲੇ ਉਹ ਧੜ ਨੀ ਗਾ ਚੱਲਦਾ ਤੇ ਉਹ ਸਾਰਾ ਦਿਨ ਇੱਥੇ ਰਕਸ਼ਾ ਚਲਾਉਂਦਾ ਕਿ ਸ਼ਹਿਰ 'ਚ। ਪਰ ਮੈਨੂੰ ਇਹ ਨਹੀਂ ਕਲੀਅਰ ਹੈ ਵੀ ਸਾਡੇ ਸ਼ਹਿਰ 'ਚ ਹੈ ਕਿ ਹੋਰ ਕਿਤੇ ਆ। ਉਹ ਡਏ ਕਰਨ, ਫਿਰ ਉਹਨੂੰ ਵੀ ਰੋਕਾਂਗੇ ਵੀ ਇਹ ਕੰਮ ਨਾ ਕਰ।
ਹੁਣ ਇਹਨਾਂ ਨੂੰ ਸਮਝਾ ਦਿੱਤਾ ਗਿਆ?
ਸਮਝਾਇਆ ਤਾਂ ਉਹਨਾਂ ਨੂੰ ਬੜੀ ਵਾਰੀ, ਪਰ ਸਿਰ ਘੱਟ ਕਰਦੇ ਆ ਨਾ ਜੀ।
ਹੁਣ ਕਰਨਗੇ ਕਿ ਨਹੀਂ?
ਵੇਖੋ ਜੀ, ਹੁਣ ਫਿਰ ਕਰਨਾ ਤਾਂ ਪਏਗਾ ਹੀ, ਨਾ ਕਰਨਗੇ ਤੇ ਫਿਰ ਜਾਂਚ ਕਰਾਉਣ ਦੀ ਕਰਾ ਲੈਂਦੇ ਆ।